ਬਈ ਗੱਲ ਐ ਹੈ ਭਰਾਵੋ, ਜਿਹੜੇ ਭਗਤ ਹੋਏ ਨੇ ਨਾ ਭਗਤ, ਭਗਤ ਕੋਈ ਐ ਨਹੀਂ ਵੀ ਆਪਦੇ ਘਰੋਂ ਉੱਠ ਕੇ ਉਹੀ ਬਣ ਜੂ। ਜੇ ਉਹਨਾਂ ਦੀ ਭਗਤੀ ਕਰੀ ਹੁੰਦੀ ਹੈ, ਤਪੱਸਿਆ ਕਰੀ ਹੁੰਦੀ ਹੈ, ਅਕਾਲ ਪੁਰਖ ਨਾਲ ਉਹਨਾਂ ਦਾ ਮੇਲ ਮਿਲਿਆ ਹੁੰਦਾ ਹੈ, ਉਹ ਭਗਤ ਉਹੀ ਬਣ ਸਕਦੇ ਨੇ। ਜੇ ਆਪਾਂ ਉਹਨਾਂ ਦੀ ਰੀਸਾਂ ਕਰੀਏ, ਐ ਨਹੀਂ ਰੀਸ ਕਰਨੀ ਚਾਹੀਦੀ, ਇਹ ਮਿਹਨਤ ਕਰਨੀ ਪੈਂਦੀ ਹੈ ਭਾਈ, ਫੇਰ ਹੀ ਭਗਵਾਨ ਦੇ ਉੱਤੇ ਉਹਦਾ ਨਾਂ ਰਹਿੰਦਾ ਹੈ। ਜਿਹੜੇ ਭਗਤ ਹੁੰਦੇ ਨੇ ਬਹੁਤ ਵੱਡੀ ਚੀਜ਼ ਹੁੰਦੇ ਨੇ ਭਗਤ। ਭਗਤ ਪਿਆਰੇ ਰੱਬ ਨੂੰ। ਹੁਣ ਦੇਖ ਲਓ ਬਾਣੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਆਪਣੇ ਭਗਤਾਂ ਦੀ ਬਾਣੀ ਆ, ਉਹਦੇ ਵਿੱਚ ਵੀ ਬੜੇ ਬੜੇ ਭਗਤ ਹੋਏ ਨੇ, ਕਬੀਰ ਭਗਤ ਵਰਗੇ। ਤੇ ਜਿਹੜਾ ਕਬੀਰ ਭਗਤ ਸੀ ਨਾ, ਉਹ ਕੋਈ ਛੋਟੀ ਚੀਜ਼ ਨਹੀਂ ਸੀ, ਬੜਾ ਭਗਤ ਹੋਇਆ ਉਹ। ਉਹ ਮਤਲਬ ਜਿੱਥੇ ਭਗਤ ਕਬੀਰ ਰਹਿੰਦਾ ਸੀ ਨਾ, ਉਹਦੀ ਇੱਕ ਜਿੱਥੇ ਕੁਟੀਆ ਸੀ, ਉਹ ਕਬੀਰ ਭਗਤ ਦੀ ਕੁਟੀਆ ਦੇ ਕੋਲੇ ਕੋਈ ਮੇਰੇ ਵਰਗਾ ਗਵਾਂਢ ਜਿਹੜਾ ਹੈਗਾ ਸੀ, ਉਹ ਦੇਖਿਆ ਕਰੇ ਬਈ ਧੰਨ ਬਾਬਾ ਧੰਨ ਬਾਬਾ ਹੁੰਦੀ ਹੈ, ਵੀ ਮੇਰਾ ਕੋਈ ਨਾਂ ਨਹੀਂ ਲੈਂਦਾ, ਮੇਰੇ ਕੋਲੇ ਬਲਦ, ਬੋਤਾ, ਗੱਡਾ, ਮੇਰੇ ਚਾਰ ਮੁੰਡੇ, ਲਟੈਣਾ ਤੇ ਮੇਰਾ ਦਰਵਾਜ਼ਾ ਪਾਇਆ ਹੋਇਆ, ਮੇਰੇ ਕੋਲੇ ਕਿਸੇ ਚੀਜ਼ ਦੀ ਘਾਟ ਨਹੀਂ, ਪਰ ਮੇਰੀ ਕੋਈ ਗੱਲ ਦਾ ਕੋਈ ਨਾਂ ਨਹੀਂ ਲੈਂਦਾ, ਮੇਰੀ ਬੱਲੇ ਬੱਲੇ ਕਿਉਂ ਨਹੀਂ ਹੈ? ਇਹ ਬਾਬੇ ਕੋਲੇ ਕੀ ਗੁਣ ਹੈ? ਇਹ ਧੰਨ ਬਾਬਾ ਕਬੀਰ ਜੀ, ਧੰਨ ਬਾਬਾ ਜੀ ਹੁੰਦੀ ਹੈ, ਇਹ ਮੇਰਾ ਨਹੀਂ ਕੋਈ ਨਾਂ ਜਪਦਾ, ਇਹ ਬਾਬੇ ਦਾ ਕਿਉਂ ਨਾਂ ਜਪਦੇ ਨੇ? ਇਹ 'ਚ ਕੀ ਵੱਡੀ ਐਡਾ ਗੁਣ ਹੈ? ਉਹ ਸੋਚਿਆ ਕਰੇ ਗਵਾਂਢੀ। ਤਾਂ ਇੱਕ ਦਿਨ ਕੀ ਹੋਇਆ ਉਹਦੇ ਮਨ 'ਚ ਵੀ ਆਪਾਂ ਇਹ ਚੀਜ਼ ਦਾ ਪਤਾ ਲਈਏ ਵੀ ਬਾਬੇ ਨੂੰ ਬੜਾ ਲੋਕ ਧੰਨ ਧੰਨ ਕਰਦੇ ਨੇ, ਆਪਣੀ ਕੋਈ ਪਿੰਡ ਦੇ ਵਿੱਚ ਗੱਲ ਨਹੀਂ ਕਰਦਾ। ਤਾਂ ਉਹਦੇ ਮਨ ਦੇ ਵਿੱਚ ਕਿਤੇ ਗੱਲ ਆਈ, ਕਿਤੇ ਬਾਬਾ ਬਾਹਰ ਮੈਦਾਨ ਗਿਆ, ਉਹ ਮੇਰੇ ਵਰਗਾ ਗਵਾਂਢੀ ਉਹਨੂੰ ਉੱਥੇ ਫਿਰ ਮਿਲ ਗਿਆ। ਉਹਨੂੰ ਕਹਿੰਦਾ ਬਾਬਾ ਜੀ, ਕਹਿੰਦਾ ਵੀ ਸੋਡਾ ਲੋਕ ਬੜਾ ਗੁਣਗਾਨ ਕਰਦੇ ਨੇ, ਵੀ ਮੈਂ ਤੇਰੇ ਗਵਾਂਢ ਆ, ਮੇਰਾ ਕੋਈ ਨਾਂ ਹੀ ਨਹੀਂ ਲੈਂਦਾ, ਮੇਰੇ 'ਚ ਕੀ ਘਾਟ ਹੈ? ਬਾਬਾ ਜੀ ਕਹਿੰਦਾ ਭਾਈ ਇਹ ਤਾਂ ਅਕਾਲ ਪੁਰਖ ਨੂੰ ਪਤਾ, ਮਾਲਕ ਨੂੰ ਹੀ ਪਤਾ ਇਹਦੇ ਬਾਰੇ, ਆਪਾਂ ਤਾਂ ਉਹਦੇ ਹੀ ਜਾਪ ਕਰਦੇ ਆ ਮਾਲਕ ਦਾ, ਤੇ ਤੂੰ ਵੀ ਕਹਿੰਦਾ ਰੱਬ ਦਾ ਨਾਮ ਲਿਆ ਕਰ, ਮਾਲਕ ਦਾ ਨਾਮ ਲਿਆ ਕਰ, ਸਭ ਕੁਝ ਆਪੇ ਹੋ ਜੂ। ਕਹਿੰਦਾ ਨਹੀਂ ਜੀ ਬਾਬਾ ਜੀ, ਮੈਨੂੰ ਗੱਲ ਇੱਕ ਇਹ ਦੱਸੋ ਵੀ ਸੋਡੀ ਤਾਂ ਬਹੁਤ ਬੱਲੇ ਬੱਲੇ ਆ, ਮੇਰਾ ਕੋਈ ਪਿੰਡ 'ਚ ਨਾਂ ਨਹੀਂ ਲੈਂਦਾ, ਧੰਨ ਬਾਬਾ ਧੰਨ ਬਾਬਾ ਹੀ ਹੁੰਦੀ ਹੈ, ਮੈਂ ਤਾਂ ਉਹਦੇ ਬਾਰੇ ਪੁੱਛਦਾ ਵੀ ਤੁਹਾਡੇ 'ਚ ਕੀ ਗੁਣ ਹੈ। ਉਹ ਬਾਬਾ ਜੀ ਨੇ ਕਿਹਾ ਵੀ ਇਹ ਤਾਂ ਹੁਣ ਭੁੱਲ 'ਚ ਫਿਰਦਾ। ਬਾਬਾ ਜੀ ਕਹਿੰਦਾ ਕਹਿੰਦਾ ਆ ਜਾ ਭਾਈ ਫਿਰ ਮੇਰੇ ਘਰ ਨੂੰ ਆ ਜਾ, ਚੱਲੀਏ। ਉਹਨੇ ਆਖਿਆ ਲੈ ਵੀ ਅੱਜ ਕੁਛ ਲੱਭੂਗਾ, ਚੱਲਦੇ ਆਂ। ਉਹ ਬਾਬਿਆ ਜੀ ਦੇ ਨਾਲ ਚਲਿਆ ਗਿਆ। ਬਾਬਾ ਜੀ ਉਹਨੂੰ ਆਪਦੀ ਕੁਟੀਆ 'ਚ ਲੈ ਗਿਆ, ਜਾ ਕੇ ਮੰਜੀ ਡਾਹਤੀ ਬਾਬਾ ਜੀ ਨੇ, ਉਹ ਮੇਰੇ ਵਰਗਾ ਜਾ ਕੇ ਉਹਦੇ ਤੇ ਬਹਿ ਗਿਆ। ਬਾਬਾ ਜੀ ਬੋਲਦੇ ਐ, ਕਹਿੰਦਾ ਲੋਈ, ਕਹਿੰਦੀ ਹਾਂ ਜੀ। ਕਹਿੰਦਾ ਐਂ ਕਰ, ਇੱਕ ਬੱਠਲ ਮਿੱਟੀ ਦਾ ਭਰ ਕੇ ਲਿਆ ਬਾਹਰੋਂ। ਕਹਿੰਦੀ ਲਓ ਜੀ ਲਿਆਉਣੀ ਆ। ਉਹਨੇ ਬੱਠਲ ਚੱਕਿਆ, ਉਹ ਬਾਹਰ ਚਲੀ ਗਈ, ਜਾ ਕੇ ਮਿੱਟੀ ਦਾ ਬੱਠਲ ਭਰ ਕੇ ਲਿਆ ਕੇ ਘਰੇ, ਕਹਿੰਦੀ ਲਓ ਜੀ ਲਿਆਂਦੀ।
ਉਹ ਕਹਿੰਦਾ ਐਂ ਕਰ ਲੋਈ, ਇਹਨੂੰ ਇਹਨੂੰ ਮਾੜੀ ਜੀ ਥਾਪੀ ਨਾਲ ਕੁੱਟ ਕੇ ਬਰੀਕ ਕਰ ਲੈ। ਕਹਿੰਦੀ ਲਓ ਜੀ। ਉਹਨੇ ਜੀ ਥਾਪੀ ਨਾਲ ਕੁੱਟ ਕੇ ਉਹ ਮਿੱਟੀ ਬਰੀਕ ਕਰ ਲਈ। ਕਹਿੰਦੀ ਲਓ ਜੀ, ਬਰੀਕ ਕਰਤੀ। ਕਹਿੰਦਾ ਐਂ ਕਰ, ਇਹ ਡਲੀਆਂ ਨਿਕਲ ਜਾਣਗੀਆਂ, ਮਾੜੀ ਜਿਹੀ ਝਾਰਨੇ ਨਾਲ ਇਹਨੂੰ ਸਾਣ ਲੈ। ਕਹਿੰਦੀ ਲਓ ਜੀ। ਹੁਣ ਉਹ ਮੇਰੇ ਵਰਗਾ ਬੈਠਾ ਦੇਖੀ ਜਾਂਦਾ। ਉਹਨੇ ਭਾਈ ਸਾਣਨੇ ਦੇ ਨਾਲ ਉਹ ਸਾਣ ਕੇ ਡਲੀਆਂ ਕੱਢਤੀਆਂ, ਬਰੀਕ ਮਿੱਟੀ ਤਿਆਰ ਕਰ ਲਈ। ਕਹਿੰਦੀ ਲਓ ਜੀ, ਤਿਆਰ ਹੈ ਹੁਣ। ਕਹਿੰਦਾ ਐਂ ਕਰ, ਕਹਿੰਦਾ ਜਿਹੜੀ ਆਪਣੇ ਕੁਟੀਆ ਦੇ ਪਨਾਲੇ ਕੋਲੇ ਨਾ ਉੱਥੇ ਕਹਿੰਦਾ ਜਿੱਦੇ ਬੱਦਲ ਪੈਂਦਾ ਹੈ ਚਿਉਂਦਾ ਸੀਗਾ, ਕਹਿੰਦਾ ਇਹ ਮਿੱਟੀ ਆਪਾਂ ਉਹ ਪਨਾਲੇ ਕੋਲੇ ਲਾਉਣੀ ਹੈ। ਕਹਿੰਦਾ ਇਹਦੇ ਵਿੱਚ ਥੋੜੀ ਜਿਹੀ ਤੂੜੀ ਪਾ ਲੈ, ਥੋੜੀ ਜਿਹੀ ਤੂੜੀ ਪਾ ਕੇ ਇਹਦੇ ਵਿੱਚ ਕਹਿੰਦਾ ਉਹ ਜਿਹੜਾ ਆਪਣੇ ਦੋ ਸੇਰ ਘਿਓ ਪਿਆ ਨਾ ਕੁੱਜੇ 'ਚ, ਉਹ ਗਰਮ ਕਰਕੇ ਇਹਦੇ ਵਿੱਚ ਗੁੰਨ ਲੈ। ਕਹਿੰਦੀ ਲਓ ਮਹਾਰਾਜ ਜੀ। ਉਹ ਜਿਹੜਾ ਮੇਰੇ ਵਰਗਾ ਬੈਠਾ ਸੀ ਉਹਨੇ ਆਖਿਆ ਹਾ ਹਾ ਹਾ, ਇਹ ਮਿੱਟੀ 'ਚ ਘਿਓ ਪਾਉਣਗੇ ਤਾਂ ਹੀ ਬੱਲੇ ਬੱਲੇ ਆ ਇਹਨਾਂ ਦੀ, ਇਹ ਮਿੱਟੀ ਵੀ ਘਿਓ ਨਾਲ ਗੁੰਨਦੇ ਨੇ। ਉਹਨੇ ਕੀ ਕਰਿਆ ਭਾਈ, ਉਹ ਉਹ ਕੁੱਜਾ ਚੱਕਿਆ, ਚੱਕ ਕੇ ਗਰਮ ਕਰਿਆ, ਗਰਮ ਕਰਕੇ ਤਾਂ ਉਹ ਮਿੱਟੀ ਦੇ ਵਿੱਚ ਪਾ ਕੇ ਦੇਸੀ ਘਿਓ ਵਿੱਚ ਪਾ ਕੇ ਰੁੱਗ ਤੂੜੀ ਦਾ, ਤਾਂ ਮਿੱਟੀ ਗੁੰਨ ਲਈ। ਉਹ ਮਾਤਾ ਲੋਈ ਨੇ ਜਦੋਂ ਮਿੱਟੀ ਗੁੰਨ ਕੇ ਤਿਆਰ ਕਰ ਲਈ ਤਾਂ ਉਹ ਮੇਰੇ ਵਰਗਾ ਬੈਠਾ ਦੇਖੀ ਜਾਂਦਾ ਵੀ ਅੱਛਾ ਹੁਣ ਪਤਾ ਲੱਗਿਆ ਇਹ ਬਾਬਾ ਜੀ ਦੀ ਬੱਲੇ ਬੱਲੇ ਤਾਂ ਹੈ, ਇਹ ਤਾਂ ਮਿੱਟੀ ਵੀ ਦੇਸੀ ਘਿਓ 'ਚ ਗੁੰਨਦੇ ਨੇ। ਕਹਿੰਦਾ ਫਿਰ ਮੇਰੇ ਦਾ ਕਹਿੰਦਾ ਆਪਦੇ ਮਨ 'ਚ ਸੋਚਦਾ ਵੀ ਮੇਰੇ ਘਰੇ ਤਾਂ ਕਹਿੰਦਾ ਮੇਰੇ ਘਰ ਵਾਲੀ ਦਾ ਤੌਲਾ ਭਰਿਆ ਪਿਆ ਘਿਓ ਦਾ ਮੁੰਡਿਆਂ ਦੇ ਵਾਸਤੇ, ਆ ਮੂਹਰੇ ਹਾੜੀ ਵੱਢਣੀ ਐ, ਦੇਸੀ ਘਿਓ ਦਾ ਤੌਲਾ ਭਰੀ ਬੈਠੀ ਐ। ਕਹਿੰਦਾ ਮੈਂ ਤਾਂ ਸਾਰੇ ਨਵੇਰੇ ਲਿਪ ਦੂੰਗਾ, ਕਹਿੰਦਾ ਫਿਰ ਮੇਰੀ ਬੱਲੇ ਬੱਲੇ ਵੱਧ ਹੋਊ। ਚਲੋ ਜੀ, ਬਾਬਾ ਜੀ ਕਹਿੰਦਾ ਐਂ ਕਰ ਲੋ, ਇਹ ਮਿੱਟੀ ਨੂੰ ਫਿਰ ਜਾ ਕੇ ਹੁਣ ਤਹਾਂ ਪਨਾਲੇ ਕੋਲੇ ਲਾ ਦੇ, ਉੱਥੇ ਚਿਉਂਦਾ ਸੀਗਾ। ਕਹਿੰਦੀ ਲਓ ਮਹਾਰਾਜ। ਉਹਨੇ ਪੌੜੀ ਲਾਈ, ਉਹ ਬੱਠਲ ਚੱਕਿਆ, ਜਾ ਕੇ ਉਹ ਪਨਾਲੇ ਕੋਲੇ ਮਾਤਾ ਲੋਈ ਫੇਰ ਆਈ। ਫੇਰ ਕੇ ਤਾਂ ਪਾਈ। ਕਹਿੰਦੀ ਲਓ ਮਹਾਰਾਜ ਜੀ, ਮੈਂ ਤਾਂ ਫੇਰ ਆਈ। ਕਹਿੰਦਾ ਚੱਲ ਹੁਣ ਚਿਉਣੋਂ ਹਟ ਜੂਗਾ। ਉਹ ਜਿਹੜਾ ਮੇਰੇ ਵਰਗਾ ਬੈਠਾ ਸੀ ਉਹਨੇ ਸੋਚਿਆ ਵੀ ਹੁਣ ਆਪਾਂ ਵੀ ਦਿਖਾਈਏ। ਕਹਿੰਦਾ ਬਾਬਾ ਜੀ ਆ ਜਾਓ ਫਿਰ ਹੁਣ ਮੇਰੇ ਘਰ ਨੂੰ। ਕਹਿੰਦਾ ਚੱਲ ਭਾਈ। ਕਮੀਰ ਭਗਤ ਭਾਈ ਉਹਦੇ ਨਾਲ ਚੱਲ ਪਿਆ, ਗਵਾਂਢੀ ਦੇ ਘਰੇ ਚਲੇ ਗਏ। ਉਹ ਜਦੋਂ ਗਵਾਂਢੀ ਦੇ ਘਰੇ ਚਲੇ ਗਏ ਤਾਂ ਹੁਣ ਉਹਦੇ ਮਨ ਦੇ ਵਿੱਚ ਇਹ ਵੀ ਮੈਂ ਵੀ ਆਪਦੀ ਬੱਲੇ ਬੱਲੇ ਕਰਾਵਾਂ। ਉਹਦੀ ਨਕਲ ਕਰੀ। ਉਹ ਕਹਿੰਦਾ ਆਪਦੇ ਘਰ ਵਾਲੇ ਨੂੰ, ਕਹਿੰਦਾ ਫਲਾਨੀਏ ਐਂ ਕਰ, ਇੱਕ ਬੱਠਲ ਮਿੱਟੀ ਦਾ ਲੈ ਕੇ ਆ। ਕਹਿੰਦੀ ਜੀ ਬੱਠਲ ਕੀ ਕਰਨਾ ਤੁਸੀਂ ਇੱਕ ਮਿੱਟੀ ਦਾ, ਅੱਗੇ ਤਾਂ ਗੱਡਿਆਂ 'ਚ ਲੈ ਕੇ ਆਉਂਦੇ ਹੋ ਮਿੱਟੀ। ਕਹਿੰਦਾ ਇੱਕ ਬੱਠਲ ਹੀ ਚਾਹੀਦਾ, ਇੱਕ ਬੱਠਲ ਭਰ ਕੇ ਲਿਆ। ਉਹ ਕਹਿੰਦੀ ਇੱਕ ਬੱਠਲ ਨਾਲ ਕੀ ਹੋਊ? ਉਹ ਕਹਿੰਦਾ ਮੈਂ ਕਹਿੰਦਾ ਜਦੋਂ ਇੱਕ ਬੱਠਲ ਲਿਆ, ਉਹਨੇ ਸੋਚਿਆ ਵੀ ਚਲੋ ਮੂਡ ਹੁੰਦਾ, ਇੱਕ ਬੱਠਲ ਚਾਹੀਦਾ ਹੋਊ ਇਹਨੂੰ, ਲਿਆਉਣੀ ਆ। ਉਹ ਬਾਹਰ ਗਈ, ਇੱਕ ਬੱਠਲ ਮਿੱਟੀ ਦਾ ਭਰ ਲਿਆਈ।
ਤਾਂ ਭਾਈ ਮਿੱਟੀ ਦਾ ਬੱਠਲ ਲਿਆ ਕੇ ਜੋ ਢੇਰੀ ਕਰਦਾ, ਕਹਿੰਦੀ ਆ ਲਿਆਂਦੀ। ਕਹਿੰਦਾ ਐਂ ਕਰ, ਇੱਧਰ ਨੂੰ ਨਾ ਜਾ, ਇਹਨੂੰ ਮਾੜੀ ਜਿਹੀ ਕੁੱਟ। ਕਹਿੰਦੀ ਕੁੱਟ ਕੇ ਕੀ ਕਰਨੀ ਆ, ਪਾਣੀ ਪਾ ਦੇ ਭਿੱਜ ਜੂ। ਕਹਿੰਦਾ ਨਹੀਂ, ਇਹ ਬਰੀਕ ਕਰਨੀ ਐ। ਉਹ ਕਹਿੰਦੀ ਲੈ ਇਹਨੂੰ ਬਰੀਕ ਨਹੀਂ ਕੀ ਹੋਇਆ, ਪਾਣੀ ਪਾ ਇਹ ਭਿੱਜ ਜੂ। ਕਹਿੰਦਾ ਨਹੀਂ, ਥਾਪੀ ਨਾਲ ਕੁੱਟ। ਉਹਨੇ ਭਾਈ ਫੇਰ ਥਾਪੀ ਚੱਕ ਕੇ ਕੁੱਟਣ ਲੱਗ ਗਈ। ਕੁੱਟ ਕੇ ਭਾਈ ਉਹ ਬਰੀਕ ਕਰ ਲਈ। ਤਾਂ ਬਾਬਾ ਜੀ ਬੈਠੇ ਦੇਖੀ ਜਾਂਦੇ ਨੇ ਵੀ ਇਹ ਨਕਲ ਕਰਦਾ ਉਹੀ ਮੇਰੇ ਵਾਲੀ। ਉਹਨੇ ਬਰੀਕ ਕਰਤੀ। ਕਹਿੰਦੀ ਲਓ ਜੀ ਬਰੀਕ ਹੋ ਗਈ, ਹੁਣ ਭਿਉਂ ਦਿਓ। ਕਹਿੰਦਾ ਨਹੀਂ, ਭਿਉਣੀ ਨਹੀਂ ਹੈ, ਇਹਨੂੰ ਸਾਣਨੇ ਨਾਲ ਸਾਣ। ਕਹਿੰਦੀ ਜੀ ਸਾਣ, ਤੁਸੀਂ ਮੂਰਖੋ। ਕਹਿੰਦੀ ਇਹ ਤਾਂ ਕਹਿੰਦੀ ਮਿੱਟੀ ਹੈ, ਪਾਣੀ ਪਾ ਦੇ ਭਿੱਜ ਜੂ, ਇਹ ਕੀ ਕਣਕ ਹੈ ਵੀ ਭਿਉਣੀ ਹੈ। ਕਹਿੰਦਾ ਨਹੀਂ ਸਾਣ। ਉਹ ਕਹਿੰਦੀ ਸਾਣਨ ਨੂੰ ਕੀ ਹੋਇਆ, ਪਾਣੀ ਪਾ ਦੇ। ਕਹਿੰਦੀ ਨਹੀਂ ਸਾਣ। ਉਹਨੇ ਭਾਈ ਦੇਖਿਆ ਵੀ ਚਲੋ ਕਹਿੰਦਾ ਸਾਣ ਲੈਂਦੇ ਆ। ਉਹਨੇ ਭਾਈ ਸਾਲਣਾ ਲਿਆ, ਉਹ ਮਿੱਟੀ ਸਾਣ ਲਈ, ਰੋੜੀਆਂ ਕੱਢਤੀਆਂ। ਕੱਢ ਕੇ ਰੋੜੀਆਂ ਕਹਿੰਦੀ ਲੈ ਸਾਣਤੀ। ਕਹਿੰਦਾ ਐਂ ਕਰ, ਕਹਿੰਦਾ ਜਿਹੜਾ ਉਹ ਤੌਲਾ ਪਿਆ ਨਾ ਦੇਸੀ ਘਿਓ ਦਾ, ਉਹ ਚੱਕ ਕੇ ਗਰਮ ਕਰ। ਕਹਿੰਦੀ ਉਹ ਕੀ ਕਰਨਾ, ਉਹ ਤਾਂ ਮੁੰਡਿਆਂ ਵਾਸਤੇ ਰੱਖਿਆ। ਕਹਿੰਦਾ ਤੂੰ ਗਰਮ ਤਾਂ ਕਰ। ਕਹਿੰਦੀ ਗਰਮ ਕਿਉਂ ਕਰਨਾ ਅੱਜ, ਉਹ ਤਾਂ ਮੁੰਡਿਆਂ ਖਾਤਰ ਹਾੜੀ ਵੱਢਣ ਵੇਲੇ ਰੱਖਿਆ, ਉਦੋਂ ਲੋੜ ਪਊ ਵਰਤ ਲਿਆ ਕਰਾਂਗੇ। ਕਹਿੰਦਾ ਨਹੀਂ, ਗਰਮ ਕਰਕੇ ਮਿੱਟੀ ਗੁੰਨਣੀ ਹੈ। ਕਹਿੰਦੀ ਘਿਓ ਨਾਲ ਮਿੱਟੀ ਗੁੰਨਣੀ ਹੈ? ਕਹਿੰਦੀ ਹਾਂ। ਉਹਨੇ ਸੋਚਿਆ ਵੀ ਇਹ ਤਾਂ ਕਮਲਾ ਹੋ ਗਿਆ। ਉਹ ਕਹਿੰਦੀ ਮੂਰਖਾ, ਕਿਤੇ ਮਿੱਟੀ ਵੀ ਗੁੰਨੀ ਦੀ ਆ ਘਿਓ ਨਾਲ? ਕਹਿੰਦਾ ਮੈਂ ਜਦੋਂ ਕਹਿਣਾ ਵੀ ਮਿੱਟੀ ਗੁੰਨਣੀ ਆ ਘਿਓ ਨਾਲ। ਉਹ ਕਹਿੰਦੀ ਮੈਂ ਤਾਂ ਘਿਓ ਨਾਲ ਗੁੰਨਦੀ ਨਹੀਂ, ਮੈਂ ਨਹੀਂ ਮਿੱਟੀ 'ਚ ਘਿਓ ਪਾਉਂਦੀ। ਕਹਿੰਦਾ ਤੂੰ ਪਾਉਂਦੀ ਕਿਉਂ ਨਹੀਂ? ਉਹ ਕਹਿੰਦੀ ਮੈਂ ਪਾਉਂਦੀ ਨਹੀਂ। ਉਹ ਕਹਿੰਦਾ ਪਾ। ਉਹਨੇ ਘੋਟਣਾ ਚੱਕ ਲਿਆ ਮੇਰੇ ਵਰਗੇ ਨੇ। ਕਹਿੰਦਾ ਇਹ ਗਰਮ ਕਰਕੇ ਮਿੱਟੀ ਗੁੰਨ। ਉਹ ਕਹਿੰਦੀ ਮੈਂ ਗੁੰਨਦੀ ਨਹੀਂ। ਆਥਣ ਦਾ ਟਾਈਮ ਤੇ ਇੰਨੇ ਉਹਦੇ ਬਾਹਰੋਂ ਮੁੰਡੇ ਆ ਗਏ। ਮੁੰਡੇ ਕਹਿੰਦੇ ਬੇਬੇ ਕੀ ਝਗੜਾ ਜਿਹਾ ਕਰੀ ਜਾਂਦੇ ਹੋ? ਕਹਿੰਦੀ ਭਾਈ ਝਗੜਾ ਕੀ ਹੈ, ਤੁਹਾਡਾ ਪਿਓ ਕਮਲਾ ਹੋ ਗਿਆ। ਕਹਿੰਦਾ ਕਿਉਂ? ਅਖੇ ਉਹ ਐਂ ਕਹਿੰਦਾ ਵੀ ਜਿਹੜਾ ਘਿਓ ਪਿਆ ਗਰਮ ਕਰਕੇ ਮਿੱਟੀ ਗੁੰਨ। ਕਹਿੰਦੇ ਹੈ ਮੂਰਖੀ ਆ ਬਾਪੂ, ਕਿਤੇ ਘਿਓ ਨੂੰ ਘਿਓ ਨਾਲ ਵੀ ਮਿੱਟੀ ਗੁੰਨੀ ਦੀ ਹੈ। ਦੂਆ ਕਹਿੰਦਾ ਵੀ ਗੱਲ ਪੱਕੀ ਆ। ਕਹਿੰਦਾ ਭਾਈ ਤਾਂ ਕਮਲਾ ਹੋ ਗਿਆ। ਉਹ ਭਾਈ ਜਦੋਂ ਘੋਟਣਾ ਦਿਖਾਵੇ ਤਾਂ ਉਹਨਾਂ ਨੇ ਆਖਿਆ ਵੀ ਕਿਤੇ ਮਾਰੇ ਨਾ ਉਹਦੇ। ਭਾਈ ਮੈਸ ਵਾਲਾ ਖੋਲ ਕੇ ਸੰਗਲ ਉਹਦਾ ਥਾਂਵਲੇ ਨਾਲ ਨੂੜਤਾ। ਹੁਣ ਬਾਬਾ ਬੈਠਾ ਦੇਖੀ ਜਾਂਦਾ। ਕਹਿੰਦੇ ਬਾਬਾ ਜੀ ਦੂਰ ਰਹੋ, ਤੁਹਾਡੇ ਨਾਲ ਇੱਟ ਰੋੜਾ ਮਾਰੇ। ਉਹ ਥਾਂਵਲੇ ਦਾ ਨੂੜਤਾ। ਜੇ ਇਧਰੋਂ ਮੁੰਡਾ ਆਵੇ ਉਹ ਦੋ ਹੁੱਜਾਂ ਮਾਰੇ, ਜਿਹੜਾ ਇਧਰੋਂ ਆਵੇ ਬੁੜੇ ਦੇ ਦੋ ਹੁੱਜਾਂ ਉਹ ਮਾਰੇ, ਤੇਰਾ ਕੱਢ ਰਿਆ ਕਾਂਵਲ। ਅਗੇ ਤੜਕਿਓਂ ਤੈਨੂੰ ਲੈ ਕੇ ਜਾਵਾਂਗੇ ਪਾਗਲਖਾਨੇ ਛੱਡ ਆਵਾਂਗੇ, ਸਾਡੇ ਕੰਮ ਦਾ ਤਾਂ ਤੂੰ ਰਿਹਾ ਨਹੀਂ ਹੁਣ, ਸਾਡੇ ਕੰਮ ਦਾ ਨਹੀਂ ਰਿਹਾ ਤੂੰ, ਤੈਨੂੰ ਪਾਗਲਖਾਨੇ ਛੱਡ ਆਵਾਂਗੇ। ਬਾਬਾ ਜੀ ਨੇ ਦੇਖਿਆ ਵੀ ਹੁਣ ਚੁੱਪ ਕਰਕੇ ਆਪਦਾ ਘਰੇ ਵਗ ਜਾ। ਹੌਲੀ ਕਿਤੇ ਨੇ ਬਾਬਾ ਜੀ ਉੱਠ ਕੇ ਆਪਦੀ ਕੁਟੀਆ 'ਚ ਚਲੇ ਗਏ।
ਸਾਰੀ ਰਾਤ ਬੰਨੀ ਰੱਖਿਆ, ਤੜਕਿਓ ਦਿਨ ਚੜ੍ਹਿਆ ਤਾਂ ਬਾਬਾ ਜੀ ਬਾਹਰ ਮੈਦਾਨ ਚਲੇ ਗਏ। ਇਹਨੇ ਉਹਦਾ ਬਾਹਰ ਮੁੰਡਾ ਵੀ ਚਲਿਆ ਗਿਆ ਜਿਹੜਾ ਥਾਂਵਲੇ ਨਾਲ ਨੂੜਿਆ ਹੋਇਆ ਸੀ। ਉਹ ਬਾਬਾ ਜੀ ਨੇ ਸੋਚਿਆ ਵੀ ਉਹਦਾ ਮੁੰਡਾ ਆਉਂਦਾ, ਉਹਨੂੰ ਪੁੱਛਦੇ ਆਂ। ਉਹ ਮੁੰਡਾ ਜੀ ਆ ਗਏ, ਉਹਦੇ ਮਿਲੇ। ਉਹ ਫਿਰ ਬਾਬਾ ਜੀ ਬੋਲਦੇ ਆ, ਕਹਿੰਦਾ ਭਾਈ ਫਿਰ ਕਿਵੇਂ ਆ ਤੇਰਾ ਪਿਓ ਹੁਣ? ਕਹਿੰਦੇ ਬਾਬਾ ਜੀ ਤੁਸੀਂ ਕੋਲੇ ਹੀ ਤੇ ਤੁਹਾਨੂੰ ਪਤਾ ਹੀ ਹੈ, ਹੁਣ ਉਹ ਪਾਗਲ ਹੋ ਗਿਆ, ਉਹਨੂੰ ਪਾਗਲਖਾਨੇ ਛੱਡ ਆਵਾਂਗੇ, ਉਹ ਤਾਂ ਸੱਟ ਫੇਟ ਮਾਰੂ ਕਿਸੇ ਦੇ। ਕਹਿੰਦਾ ਨਾ ਭਾਈ, ਉਹਦਾ ਕੰਮ ਵਾਲਾ ਬੰਦਾ ਹੈ, ਪਾਗਲਖਾਨੇ ਕਿਉਂ ਛੱਡਣਾ? ਕਹਿੰਦੇ ਬਾਬਾ ਉਹ ਕੰਮ ਵਾਲਾ ਕਿੱਥੇ ਹੈ? ਉਹ ਤਾਂ ਘੋਟਣਾ ਚੱਕੀ ਬੈਠਾ ਸੀਗਾ, ਬੇਬੇ ਨੂੰ ਕੁੱਟ ਦਿੰਦਾ, ਉਹ ਤਾਂ ਪਾਗਲਖਾਨੇ ਛੱਡ ਕੇ ਆਵਾਂਗੇ, ਉਹ ਨਹੀਂ ਠੀਕ ਹੁੰਦਾ। ਕਹਿੰਦਾ ਭਾਈ ਪਾਗਲਖਾਨੇ ਕਿਉਂ ਛੱਡਣਾ, ਐਸਾ ਬੰਦਾ ਕੰਮ ਵਾਲਾ ਬੰਦਾ ਹੈ, ਉਹ ਇਹਦਾ ਇਲਾਜ ਕਰਾ ਲਓ। ਕਹਿੰਦੇ ਬਾਬਾ ਇਹੋ ਜਿਹੇ ਕਮਲਿਆਂ ਦਾ ਕਿਤੇ ਇਲਾਜ ਹੁੰਦਾ ਹੁੰਦਾ ਹੈ, ਇਹ ਤਾਂ ਪਾਗਲਖਾਨੇ ਛੱਡਣਾ ਪਊ। ਕਹਿੰਦਾ ਭਾਈ ਇਲਾਜ ਤਾਂ ਕਰ ਦਿਆਂਗੇ। ਉਹ ਕਹਿੰਦਾ ਬਾਬਾ ਤੂੰ ਉਹਦਾ ਇਲਾਜ ਕੀ ਕਰ ਦੇਗਾ? ਕਹਿੰਦਾ ਮੈਂ ਭਾਈ ਇਲਾਜ ਕਰ ਦੂੰ। ਕਹਿੰਦਾ ਮੈਂ ਉਹਦੇ ਕੰਨ ਦੇ ਵਿੱਚ ਇੱਕ ਐਸਾ ਮੰਤਰ ਪੜੂੰਗਾ, ਬਾਬਾ ਜੀ ਕਹਿੰਦੇ ਕਮੀਰ ਭਗਤ, ਕਹਿੰਦਾ ਐਸਾ ਮੰਤਰ ਪੜੂ, ਕਹਿੰਦਾ ਉਹ ਮੰਤਰ ਦੇ ਨਾਲ ਉਹ ਤਾਂ ਉਹਦੀ ਜਮਾ ਸੈੱਟ ਹੋ ਜਾਊਗਾ। ਕਹਿੰਦੇ ਬਾਬਾ ਜੀ ਧੰਨ ਹੈ ਫਿਰ ਤੂੰ, ਆ ਜਾ ਫਿਰ ਮੇਰੇ ਨਾਲ ਹੀ। ਉਹ ਬਾਬਾ ਜੀ ਨੂੰ ਆਪਦੇ ਘਰੇ ਲੈ ਗਿਆ ਮੁੰਡਾ। ਦੇਖਿਆ ਜਾ ਕੇ ਉਹਨੇ ਹੱਥ ਬੰਨੇ ਜਿਹੜਾ ਥੰਮਲੇ ਨਾਲ ਨੂੜਿਆ ਬੈਠੇ ਸੀ। ਕਹਿੰਦਾ ਧੰਨ ਹੈ ਬਾਬਾ ਜੀ, ਧੰਨ ਹੈ ਤੂੰ। ਇਸ਼ਾਰਾ ਕਰਿਆ ਉਹਨੇ ਬਾਬਾ ਜੀ ਨੂੰ ਵੀ ਛਡਾ ਦੇ। ਬਾਬਾ ਜੀ ਵੀ ਜਾਣ ਗਿਆ। ਬਾਬਾ ਜੀ ਕਹਿੰਦੇ ਐਂ ਕਰੋ ਭਾਈ ਤੁਸੀਂ ਦੂਰ ਵਗ ਜਾਓ, ਮੈਂ ਇਹਨੂੰ ਮੰਤਰ ਸੁਣਾਉਣਾ ਹੈ, ਇੱਕ ਮੰਤਰ ਸੁਣਾਉਣਾ, ਮੰਤਰ ਨਾਲ ਬਿਲਕੁਲ ਠੀਕ ਹੋ ਜਾਣਗੇ, ਤੁਸੀਂ ਦੂਰ ਵਗ ਜਾਓ। ਉਹ ਭਾਈ ਮੁੰਡੇ ਦੂਰ ਖੜ ਗਏ। ਹੌਲੀ ਇੱਕ ਦਿਨ ਬਾਬੇ ਨੇ ਉਹਦੇ ਲਵੇ ਕਿਹਾ, ਕਹਿੰਦਾ ਦੱਸ ਭਾਈ ਫਿਰ ਖਿਲਾਵਾਂ ਕਿਤੇ ਘਰਦਿਆਂ ਨੂੰ ਤਾਂ ਨਹੀਂ ਕੁਛ ਕਹਿੰਦਾ? ਕਹਿੰਦਾ ਬਾਬਾ ਜੀ ਮੈਂ ਕਿਸੇ ਨੂੰ ਕੁਛ ਨਹੀਂ ਕਹਿੰਦਾ, ਮੈਂ ਤਾਂ ਸਾਰੀ ਰਾਤ ਦਾ ਨੂੜਿਆ ਪਿਆ, ਮੈਂ ਤਾਂ ਮੱਛਰ ਨੇ ਖਾ ਲਿਆ। ਕਹਿੰਦਾ ਮੈਨੂੰ ਖਿਲਾ ਦੇ। ਕਹਿੰਦਾ ਜਦੋਂ ਮੈਂ ਤੈਨੂੰ ਖਿਲਾਤਾ ਤੂੰ ਕਿਤੇ ਇਹਨਾਂ ਦੇ ਮਗਰ ਪਵੇਂਗਾ। ਕਹਿੰਦਾ ਮੈਂ ਜਮੇ ਹੀ ਨਹੀਂ ਕੁਛ ਕਹਿੰਦਾ। ਉਹ ਮੁੰਡੇ ਬੋਲਦੇ ਆ ਦੂਰ ਖੜੇ, ਕਹਿੰਦੇ ਬਾਬਾ ਜੀ ਦੂਰ ਰਹੀਂ ਕਿਤੇ ਤੇਰੇ ਨਾਲ ਇੱਟ ਰੋੜਾ ਮਾਰੇ। ਉਹ ਕਹਿੰਦਾ ਭਾਈ ਮੈਨੂੰ ਇਹ ਕੁਛ ਨਹੀਂ ਕਹਿੰਦਾ, ਮੈਂ ਇਹਦਾ ਇਲਾਜ ਕਰਦਾ। ਹੌਲੀ ਕਿਤੇ ਨੇ ਕਹਿੰਦਾ, ਕਹਿੰਦਾ ਫਿਰ ਖਿਲਾਵਾਂ? ਕਹਿੰਦਾ ਖਿਲਾ ਦਿਓ ਬਾਬਾ ਜੀ, ਮੈਂ ਇਹੋ ਜਿਹੀ ਗੱਲ ਕਿਸੇ ਨੂੰ ਕੁਛ ਨਹੀਂ ਕਹਿੰਦਾ, ਮੈਂ ਮੈਂ ਤਾਂ ਕੰਮ ਕਰਨ ਲੱਗ ਜੂ ਉੱਠ ਕੇ, ਮੈਨੂੰ ਹੋਇਆ ਕੀ ਹੈ। ਕਹਿੰਦਾ ਚੰਗਾ ਭਾਈ। ਉਹਨਾਂ ਨੂੰ ਫਿਰ ਕਹਿੰਦਾ ਬਾਬਾ ਜੀ ਆ ਜਾਓ ਭਾਈ, ਹੋ ਗਿਆ ਠੀਕ, ਆ ਖੋਲ ਦਿਓ ਸੰਗਲ। ਕਹਿੰਦੇ ਨਾ ਨਾ ਬਾਬਾ ਜੀ ਦੂਰ ਰਹੀਂ, ਇਹ ਕਿੱਥੇ ਠੀਕ ਹੋ ਗਿਆ। ਕਹਿੰਦਾ ਖੋਲ ਲਓ ਭਾਈ, ਜੇ ਕੁਛ ਕਹੇ ਤਾਂ ਮੈਂ ਬੈਠਾ। ਆ ਕੇ ਭਾਈ ਉਹਨਾਂ ਨੇ ਜਿੰਦਾ ਖੋਲਿਆ, ਸੰਗਲ ਖੋਲ ਕੇ ਬੁੜੇ ਨੂੰ ਸੜਤਾ। ਬੁੜੇ ਨੇ ਚੱਕਿਆ ਟੋਕਰਾ, ਕੱਖ ਪਾਉਣ ਲੱਗ ਗਿਆ। ਕਹਿੰਦੇ ਆਹਾ ਹਾ ਹਾ, ਧੰਨ ਹੈ ਬਾਬਾ ਜੀ, ਧੰਨ ਹੈ ਕਮੀਰ ਬਾਬਾ ਜੀ, ਤੁਸੀਂ ਤਾਂ ਭਗਤੋ ਧੰਨੋ। ਉੱਥੇ ਬਾਬਾ ਜੀ ਦੀ ਬੱਲੇ ਬੱਲੇ ਫੇਰ ਹੋ ਗਈ।
ਕਹਿੰਦੇ ਵੀ ਸਾਡਾ ਬੁੜਾ ਇੰਨਾ ਪਾਗਲ ਹੈ, ਇੱਕ ਟੀਕਾ ਨਹੀਂ ਲਾਇਆ, ਇੱਕ ਉਹਨੇ ਕੋਈ ਦਵਾਈ ਨਹੀਂ ਦਿੱਤੀ, ਕੰਨ ਦੇ ਵਿੱਚ ਮੰਤਰ ਪੜਿਆ, ਸਾਡਾ ਬੁੜਾ ਜਮਾ ਸੈੱਟ ਹੋ ਗਿਆ। ਕਹਿੰਦੇ ਕਹਿੰਦੇ ਵੀ ਧੰਨ ਹੈ ਬਾਬਾ, ਧੰਨ ਹੈ ਬਾਬਾ। ਉਹ ਭਾਈ ਜ਼ਿਮੀਂਦਾਰ ਜਿਹੜੇ ਮੇਰੇ ਵਰਗਾ ਬੈਠਾ ਸੀ, ਕਹਿੰਦਾ ਕਹਿੰਦਾ ਬਾਬਾ ਜੀ ਜੈਸੋ ਕਾ ਕੰਮ ਉਸੇ ਕੋ ਸਾਜੇ, ਔਰ ਕਰੇ ਤੋ ਡੈਂਡਾ ਬਾਜੇ। ਕਹਿੰਦਾ ਮੈਂ ਤਾਂ ਬੱਲੇ ਬੱਲੇ ਕਰਾਉਣੀ ਚਾਹੁੰਦਾ ਸੀ, ਕਹਿੰਦਾ ਮੇਰੀ ਤਾਂ ਬੱਖੀਆਂ ਸਜਾਤੀਆਂ ਮੁੰਡਿਆਂ ਨੇ ਕੁੱਟ-ਕੁੱਟ। ਕਹਿੰਦਾ ਸੋਡਾ ਹੀ ਕਹਿੰਦਾ ਇਹ ਭਗਤੀ ਕਰੀ ਵੀ ਆ ਬਾਬਾ ਜੀ, ਤੁਹਾਡੀ ਤਪੱਸਿਆ ਕਰੀ ਆ, ਅਕਾਲ ਪੁਰਖ ਨਾਲ ਤੁਹਾਡਾ ਮੇਲ ਜੋਲ ਹੈ, ਤਾਂ ਤੁਹਾਡਾ ਬਾਣੀ ਦੇ ਵਿੱਚ ਇਹ ਨਾਂ ਚੱਲਦਾ ਹੈ। ਧੰਨੋ ਬਾਬਾ ਜੀ ਤੁਸੀਂ, ਧੰਨੋ ਧੰਨੋ ਧੰਨੋ।